ਆਹ ਦੇਖੋ ਕਬੂਤਰ ਵਾਲੀ, ਇਹੀ ਮੈਂ ਸੇਮ ਪੁੱਛੀ ਸੀਗੀ ਵੀਰੇ, 800 ਰੁਪਏ ਦੀ। ਮੈਂ ਖੁਦ ਪੁੱਛ ਕੇ ਆਇਆ ਕਬੂਤਰ ਵਾਲੀ।
400 ਵੀ, 350 ਦੀ ਦਊਂਗਾ ਵੀਰੇ, 350।
ਪੈਂਟ, ਜੀਨ ਦੀ ਪੈਂਟ?
ਜੀਨ ਦੀ ਪੈਂਟ ਮਿਲ ਜੂਗੀ ਵੀਰੇ।
ਜੀਨ ਦੀ ਪੈਂਟ ਕਿਹੜੀ? ਅੱਛਾ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿੰਨੀ ਕੁ ਮਿਹਨਤ ਕਰੀ ਹੈ ਤੁਸੀਂ ਇੱਥੇ ਤੱਕ ਪਹੁੰਚਣ ਲਈ?
ਮਿਹਨਤ ਵੀਰੇ ਬਹੁਤ ਜ਼ਿਆਦਾ ਕੀਤੀ ਹੈ, ਬਹੁਤ ਜ਼ਿਆਦਾ।
ਅੱਛਾ।
6-7 ਮਹੀਨੇ ਪੂਰੀ ਮਾਰਕੀਟਿੰਗ ਕੀਤੀ ਆ।
ਅੱਛਾ।
ਬਹੁਤ ਸੋਹਣੀ।
ਆ ਵੀ ਬਹੁਤ ਸੋਹਣਾ ਆਰਟੀਕਲ ਆ ਯਾਰ, ਇਹਦਾ ਐਂ ਲੱਗਦਾ ਜਿਵੇਂ ਬ੍ਰਾਂਡਡ ਪਾਈ ਹੁੰਦੀ ਹੈ।
ਹਾਂਜੀ ਵੀਰੇ।
ਦੇਖੋ ਪੈਂਟ, ਇਹ ਚ ਕਲਰ ਮਿਲ ਜਾਣਗੇ ਹੋਰ ਹੈਂ?
ਹਾਂਜੀ ਵੀਰੇ, ਕਲਰ ਬਹੁਤ ਮਿਲ ਜਾਣ ਹੋਊਗਾ ਇਹਨਾਂ ਦਾ।
ਫੁੱਲ ਗਰਮ ਹੈ ਤਾਂ ਬਰਫ਼ ਚ ਪਾਉਣ ਵਾਲਾ ਨਾ ਪੂਰਾ।
ਹਾਂਜੀ ਵੀਰੇ, ਹਾਂਜੀ, ਫੁੱਲ ਗਰਮ ਹੋਊਗਾ।
ਮਾੜਾ ਜਿਹਾ ਦਿਖਾਇਓ ਉੱਤੇ ਨੂੰ ਚੱਕ ਕੇ। ਇੱਕ ਨੰਬਰ ਆ ਵੀਰੇ, ਇੱਕ ਨੰਬਰ, ਇੱਕ ਨੰਬਰ।
ਆ ਲਓ ਭਾਜੀ।
ਕੀ ਪ੍ਰਾਈਸ ਹੈ ਇਹਦਾ?
ਇਹ 800 ਰੁਪਏ ਦਾ ਸਿਰਫ ਭਾਜੀ ਇਹ।
ਕਿੰਨੇ ਦਾ?
800 ਰੁਪਏ ਦਾ ਭਾਜੀ।
800 ਦਾ ਬਸ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆ ਰਹੇ ਹਾਂ ਇੱਕ ਹੋਰ ਨਵੀਂ ਵੀਡੀਓ ਤੁਹਾਡੇ ਲਈ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕੱਪੜੇ, ਸਭ ਤੋਂ ਘੱਟ ਰੇਟ ਆ ਵੀਰ ਦਾ। ਨਵੀਂ ਉਮਰ ਦਾ ਮੁੰਡਾ ਏ, ਕੱਪੜੇ ਦਾ ਕੰਮ ਕਰਦਾ, ਬਹੁਤ ਮਿਹਨਤ ਕਰੀ ਆ ਵੀਰ ਨੇ। ਮੋਟਰਸਾਈਕਲ ਤੇ ਜਾ ਜਾ ਘੱਟੋ ਘੱਟ 15-20 ਕਿਲੋਮੀਟਰ ਜਾ ਕੇ ਕੱਪੜੇ ਵੇਚਦਾ ਰਿਹਾ। ਹੁਣ ਅੱਜ ਵੀਰ ਨੇ ਆਪਣੀ ਦੁਕਾਨ ਕਰ ਲਈ। ਬਹੁਤ ਵਧੀਆ ਕੱਪੜੇ ਹੁੰਦੇ ਨੇ, ਸਭ ਤੋਂ ਘੱਟ ਰੇਟ ਆ ਮਾਰਕੀਟ 'ਚ। Nitin Collection. ਆਪਾਂ ਮਿਲਾਂਗੇ ਵੀਰ ਨਾਲ। ਆ ਦੇਖੋ ਟੀ-ਸ਼ਰਟਾਂ ਕਿੰਨੀਆਂ ਘੈਂਟ ਘੈਂਟ ਨੇ। ਆਹ ਦੇਖੋ ਕੱਪੜੇ, ਜਿਹੜੀ ਚੀਜ਼ ਬਾਹਰ 700-800 ਦੀ ਮਿਲਦੀ ਹੈ, ਉਰੋਂ ਤੁਹਾਨੂੰ 300 ਦੀ ਮਿਲੂ। ਤੁਹਾਨੂੰ ਦਿਖਾਵਾਂਗੇ ਵੈਰਾਈਟੀ, ਵੀਰ ਹਰੇਕ ਚੀਜ਼ ਦੀ ਵੈਰਾਈਟੀ ਦਿਖਾਊਗਾ ਤੁਹਾਨੂੰ। ਨੇ ਲੋਅਰਾਂ ਨਵੀਆਂ ਇੱਕ ਤੋਂ ਇੱਕ ਹਰੇਕ ਤਰ੍ਹਾਂ ਦੀ। ਆ ਦੇਖੋ ਐਡੀਡਾਸ ਦੀ ਜੀਨਾਂ ਪਈਆਂ ਨੇ। ਸਭ ਤੋਂ ਘੱਟ ਰੇਟ ਆ ਮਾਰਕੀਟ 'ਚ, ਇਹ ਤੋਂ ਘੱਟ ਤੁਹਾਨੂੰ ਕਿਤੇ ਨਹੀਂ ਮਿਲਣਾ, ਜਿੱਥੇ ਮਰਜ਼ੀ ਘੁੰਮ ਕੇ ਆ ਜਾਓ। ਨਾਲੇ ਕੁਆਲਿਟੀ ਮਿਲੂਗੀ, ਹਰੇਕ ਚੀਜ਼ ਦੀ ਕੁਆਲਿਟੀ ਦਊਗਾ। ਆਹ ਦੇਖੋ ਸ਼ਰਟਾਂ ਪਈਆਂ ਇੱਕ ਤੋਂ ਇੱਕ। ਰੇਟ ਪੁੱਛਾਂਗੇ ਆਪਾਂ ਸਾਰੀਆਂ ਚੀਜ਼ਾਂ ਦਾ ਵੀਰੇ ਨੂੰ। ਹਰੇਕ ਚੀਜ਼ ਹੈਗੀ ਆ, ਜਿਹੜੀ ਚੀਜ਼ ਚਾਹੀਦੀ ਆ ਅੱਜ ਕੱਲ੍ਹ ਮੁੰਡਿਆਂ ਨੂੰ, ਉਹੋ ਜਿਹੀ ਵੈਰਾਈਟੀ ਰੱਖੀ ਹੋਈ ਹੈ ਨਾਲੇ ਇੱਕ ਤੋਂ ਇੱਕ। ਕੀ ਹਾਲ ਆ ਵੀਰੇ? ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਪਾਲੀ ਵੀਰੇ, ਠੀਕ ਠਾਕ?
ਵਧੀਆ ਜੀ ਵਧੀਆ। ਅੱਛਾ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿੰਨੀ ਕੁ ਮਿਹਨਤ ਕਰੀ ਹੈ ਤੁਸੀਂ ਇੱਥੇ ਤੱਕ ਪਹੁੰਚਣ ਲਈ?
ਮਿਹਨਤ ਵੀਰੇ ਬਹੁਤ ਜ਼ਿਆਦਾ ਕੀਤੀ ਹੈ, ਬਹੁਤ ਜ਼ਿਆਦਾ।
ਅੱਛਾ।
6-7 ਮਹੀਨੇ ਪੂਰੀ ਮਾਰਕੀਟਿੰਗ ਕੀਤੀ ਆ।
ਅੱਛਾ।
ਪੂਰੀ ਗਰਮੀ ਦੇ ਵਿੱਚ, ਮਾਰਚ ਤੋਂ ਲੈ ਕੇ ਅਗਸਤ ਤੱਕ ਪੂਰੀ, ਅਗਸਤ ਸਤੰਬਰ ਤੱਕ।
ਠੀਕ ਆ।
ਬਹੁਤ ਜ਼ਿਆਦਾ।
ਵੀ ਮੋਟਰਸਾਈਕਲ ਤੇ ਕੱਪੜੇ ਲੈ ਕੇ ਜਾਂਦੇ ਹੁੰਦੇ ਸੀ, ਬੈਗ 'ਚ ਪਾ ਕੇ ਲੈ ਕੇ ਜਾਂਦੇ ਸੀ?
ਬੈਗ 'ਚ ਪਾ ਕੇ ਵੀਰੇ, ਬੈਗ 'ਚ, ਹਾਂਜੀ ਵੀਰੇ।
ਠੀਕ ਆ। ਕਿੰਨੀ ਕੁ ਦੂਰ ਤੱਕ ਚਲੇ ਜਾਂਦੇ ਸੀ?
ਵੀਰੇ ਉਰੋਂ ਤੇ ਗੋਬਿੰਦਗੜ੍ਹ ਵੀ ਗਿਆ ਵਾਂ। ਗੋਬਿੰਦਗੜ੍ਹ ਦੇ
ਅੱਛਾ ਜੀ, 5 ਕਿਲੋਮੀਟਰ, 20 ਕਿਲੋਮੀਟਰ ਤੱਕ ਚਲੇ ਜਾਂਦੇ ਸੀ ਤੁਸੀਂ, ਰੋਜ਼ ਦਾ ਅਪ ਡਾਊਨ ਸੀਗਾ।
20 ਕਿਲੋਮੀਟਰ ਤੱਕ, 20 ਕਿਲੋਮੀਟਰ ਤੱਕ, 20 ਕਿਲੋਮੀਟਰ ਰੋਜ਼ ਦਾ ਅਪ ਡਾਊਨ
ਠੀਕ ਆ। ਹੁਣ ਅੱਜ ਤੁਹਾਨੂੰ ਆਪਣੀ ਦੁਕਾਨ ਕਰ ਲਈ ਤੁਸੀਂ, ਕਿੰਨਾ ਕੁ ਖੁਸ਼ੀ ਚੜ੍ਹੀ ਆ ਤੁਹਾਨੂੰ ਵੀ ਵਧੀਆ ਲੱਗਿਆ ਤੁਹਾਨੂੰ ਬਹੁਤ ਹਨਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੀਰੇ, ਬਹੁਤ ਜ਼ਿਆਦਾ।
ਬਹੁਤ ਮਿਹਨਤ ਕਰੀ ਆ ਨਾ।
ਹਾਂਜੀ,
ਹਰੇਕ ਬੰਦੇ ਨੂੰ ਹੁੰਦਾ ਹੀ ਆ ਵੀ ਮੈਂ ਮਿਹਨਤ ਕਰਕੇ ਵੀ ਆਪਣੀ ਦੁਕਾਨ ਕਰ ਸਕਾਂ। ਅੱਜ ਵੀਰ ਨੇ ਆਪਣੀ ਦੁਕਾਨ ਕਰ ਲਈ। ਆਪਾਂ ਤੁਹਾਨੂੰ ਪਤਾ ਹਰੇਕ ਮੇਰੇ ਵਰਗੇ ਜਿਹੜੇ ਮਿਡਲ ਕਲਾਸ ਬੰਦੇ ਨੇ ਉਹਨਾਂ ਨੂੰ ਉੱਪਰ ਲੈ ਕੇ ਆਉਣਾ, ਆਪਾਂ ਤਾਂ ਹੀ ਚੈਨਲ ਬਣਾਇਆ ਇਹ। ਮੈਂ ਪਹਿਲਾਂ ਵੀ ਵੀਡੀਓ 'ਚ ਕਹਿ ਕੇ ਹਟਿਆ ਤੁਹਾਨੂੰ। ਹੁਣ ਆਪਾਂ ਵੀਰ ਕੋਲੋਂ ਚੱਲ ਕਲੈਕਸ਼ਨ ਦੇਖਾਂਗੇ ਵੀਰ ਦੀ। ਦਿਖਾ ਤਾਂ ਵੀਰੇ ਕੁਝ ਕੱਪੜੇ, ਮੈਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ ਗੀ, ਮੈਂ ਵੀ ਪਹਿਲੀ ਵਾਰ ਇਹ ਵੀਡੀਓ ਬਣਾਉਣ ਲੱਗਿਆ।
ਵੀਰੇ
ਦਿਖਾਈ ਤਾਂ ਕੀ ਚੀਜ਼ ਹੁੰਦੀ ਹੈ।
ਪਹਿਲਾਂ ਤਾਂ ਆਪਣੇ ਕੋਲ ਟੀ ਸ਼ਰਟ ਬਹੁਤ ਜ਼ਿਆਦਾ ਫੰਕੀ ਆਉਂਦੀਆਂ ਨੇ।
ਅੱਛਾ।
ਟੀ ਸ਼ਰਟ ਬਹੁਤ ਸੋਹਣੀਆਂ ਹੁੰਦੀਆਂ ਆ ਚੀਜ਼।
ਹਾਂ ਯਾਰ, ਬਾਹਲੀ ਘੈਂਟ ਆ।
ਬੈਕ ਤੇ ਪ੍ਰਿੰਟਿੰਗ ਆ, ਓਕੇ ਰਿਪੋਰਟ ਹੋਊਗੀ ਫੁੱਲ।
ਇਹ ਕੱਪੜਾ ਬਹੁਤ ਵਧੀਆ, ਗਰਮੀ ਨਹੀਂ ਆਊਗੀ ਇਹ ਚ।
ਇਹਨਾਂ ਦੀ ਫੁੱਲ ਗਰੰਟਡ ਹੋਣਗੀਆਂ, ਫੁੱਲ ਗਰੰਟਡ ਹੋਣਗੀਆਂ
ਜਾਰਾ ਦੀ ਆ, ਜਾਰਾ ਦੀ। ਇਹ ਉਹ ਮਾਰਕੀਟ 'ਚ ਮੈਨੂੰ ਲੱਗਦਾ 700-800 ਦੀ ਤਾਂ ਆਪਾਂ ਦੇ ਦਾਂਗੇ ਇਹ 400 ਦੀ।
ਆਰਾਮ ਨਾਲ ਜੀ। ਹਾਂਜੀ ਵੀਰੇ, ਆਰਾਮ ਨਾਲ।
ਕਿੰਨੇ ਦੀ ਮਿਲ ਜੂਗੀ?
400 ਵੀ ਵੀਰੇ, 400 ਵੀ ਬਹੁਤ, 350 ਰੁਪਏ ਦੀ ਵੀਰੇ ਆ ਮੈਂ ਦਊਂਗਾ ਟੀ ਸ਼ਰਟ 350 ਦੀ ਵੀਰੇ, ਫੁੱਲ ਗਰੰਟਡ ਹੋਣਗੀਆਂ।
350 ਦੀ ਬਸ। ਯਾਰ ਬਹੁਤ ਜਾਇਜ਼ ਹੈ ਯਾਰ।
ਅਗਰ ਫਸਟ ਵਾਸ਼ ਦੇ ਵਿੱਚ ਨਹੀਂ ਵੀਰੇ, ਕੁਝ ਵੀ ਨਹੀਂ, ਆਪਣੀ ਫੁੱਲ ਗਰੰਟੀ ਹੋਊਗੀ।
ਇੱਕ ਇਹ ਧੋ ਕੇ ਉਤਰੂਗਾ ਤਾਂ ਨਹੀਂ?
ਜੇ ਕੁਝ ਹੋਊਗਾ ਤਾਂ ਆਪਣੀ ਫਸਟ ਵਾਸ਼ ਦੇ ਵਿੱਚ ਸਾਡੇ
ਠੀਕ ਆ, ਠੀਕ ਆ। ਇਹਦਾ ਯਾਰ 800-800 700-700 ਮਾਰਕੀਟ ਪ੍ਰਾਈਸ ਹੈ ਇਹਦਾ, ਤੂੰ ਤਾਂ ਬਹੁਤ ਘੱਟ ਲਾ ਰਿਹਾ।
ਆਰਾਮ ਨਾਲ ਹੀ। ਹਾਂਜੀ ਵੀਰੇ,
ਚਲੋ ਹੋਰ ਦਿਖਾਓ ਤਾਂ, ਹੋਰ ਕਿਹੜੀ ਹੈ?
ਹਲੋ ਜੀ, ਸਾਰੇ ਕਲਰਫੁੱਲ ਹੋਣਗੀਆਂ,
ਇਹ ਵੀ ਬਹੁਤ ਵਧੀਆ ਯਾਰ।
ਸਾਰੀਆਂ ਕਲਰਫੁੱਲ ਹੋਣਗੀਆਂ।
ਬੈਕ ਤੇ ਹੈਗੇ ਇਹਦੇ ਕੁਛ?
ਨਹੀਂ, ਇਹ ਸਿੰਪਲ ਆਈ, ਇਹ ਸਾਰੇ ਕਲਰਫੁੱਲ ਡਿਜ਼ਾਈਨ ਮਿਲਣਗੇ।
ਇਹ ਸਿੰਪਲ ਆ ਨਾ, ਇਹ ਵੀ ਸੋਹਣੀ ਆ ਯਾਰ। ਇਹ ਕੁਆਲਿਟੀ ਇੱਕੋ ਹੀ ਹੋਊਗੀ ਸਾਰਿਆਂ ਦੀ ਹੈ।
ਹਾਂਜੀ ਵੀਰੇ,
ਠੀਕ ਆ,
ਆ ਪ੍ਰੋਪਰ ਰਿਬ ਲੱਗੀ ਹੋਊਗੀ ਗਲੇ ਤੇ।
ਠੀਕ ਹੈ। HM ਦੀ ਹੈ।
ਹਾਂਜੀ ਵੀਰੇ, ਪ੍ਰੋਪਰ ਰਿਬ ਲੱਗੀ ਹੋਊਗੀ, ਵਾਸ਼ ਹੋਈ ਦੀ ਗਾਰੰਟੀ ਹੋਊਗੀ।
ਠੀਕ ਹੈ, ਠੀਕ ਆ। ਤੇ ਇਹ ਕਿੰਨੇ ਦੀ? ਇਹ ਵੀ ਸੇਮ ਪ੍ਰਾਈਸ ਹੈ?
ਸੇਮ ਪ੍ਰਾਈਸ ਲਿਖੋ, ਸੇਮ ਪ੍ਰਾਈਸ ਜੀ।
ਇਹ ਸਾਰੀਆਂ ਦਾ ਸੇਮ ਪ੍ਰਾਈਸ ਹੈ, ਜਿਹੜੀ ਮਰਜ਼ੀ ਲੈ ਲਓ ਆ ਕੇ। ਹੈ ਟੀ-ਸ਼ਰਟਾਂ ਆ ਪਈਆਂ ਨੇ ਹਨਾ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ।
ਹੋਰ ਦਿਖਾਓ ਤਾਂ ਦੋ ਚਾਰ ਵਧੀਆ ਜੀਆਂ ਹੋਰ ਵੀ, ਬੰਦਾ ਦੇਖ ਕੇ ਜਦੇ ਭੱਜਿਆ ਆਵੇ ਲੈਣ, ਇਹੋ ਜਿਹੀਆਂ ਕੱਢੋ। ਵੈਸੇ ਹੈ ਤਾਂ ਸਾਰੀਆਂ ਹੀ ਤੁਹਾਡੇ ਕੋਲ ਇਹੋ ਜਿਹੀਆਂ ਨੇ ਵੀ ਬੰਦਾ ਦੇਖ ਕੇ ਆ ਜਾਵੇ।
ਹਲੋ ਵੀਰੇ, ਆ ਸਾਰੇ ਆਰਟੀਕਲ ਬਹੁਤ ਸੋਹਣੇ ਨੇ।
ਆ ਵੀ ਬਹੁਤ ਸੋਹਣਾ ਆਰਟੀਕਲ ਆ ਯਾਰ, ਇਹਦਾ ਐਂ ਲੱਗਦਾ ਜਿਵੇਂ ਬ੍ਰਾਂਡਡ ਪਾਈ ਹੁੰਦੀ ਹੈ।
ਹਾਂਜੀ ਵੀਰੇ,
ਇਹੀ ਸੇਮ ਇਹੋ ਜਿਹੀ ਮੈਂ ਪੁੱਛੀ ਸੀਗੀ, ਪ੍ਰਾਈਜ਼ ਤੇਰਾ ਲੋ ਆ ਯਾਰ, ਬਹੁਤ ਵਧੀਆ ਯਾਰ ਵੀਰੇ।
ਹਲੋ ਵੀਰੇ।
ਇਹ ਵੀ ਬਹੁਤ ਸੋਹਣੀ ਹੈ ਕੁਆਲਿਟੀ ਯਾਰ। ਸੇਮ ਪ੍ਰਾਈਜ਼ ਹੈ ਇਹਦਾ ਹੈ।
ਹਾਂਜੀ ਵੀਰੇ, 400 ਵੀ 350 ਦੀ ਦਊਂਗਾ ਵੀਰੇ, 350 ਦੀ।
ਅੱਛਾ, ਪੈਂਟ ਪੈਂਟ ਜੀਨ ਦੀ ਪੈਂਟ,
ਜੀਨ ਦੀ ਪੈਂਟ ਮਿਲ ਜੂਗੀ ਵੀਰੇ,
ਜੀਨ ਦੀ ਪੈਂਟ ਕਿਹੜੀ ਮਿਲ ਜੂਗੀ? ਨੈਰੋ ਵੀ ਮਿਲ ਜੂ, ਦੂਈ ਵੀ ਮਿਲ।
ਨੈਰੋ ਵੀ ਮਿਲ ਜੂਗੀ ਤੇ ਸਟੇਟ ਵੀ ਮਿਲ ਜੂਗੀ।
ਅੱਛਾ, ਉਹ ਦਿਖਾਇਓ ਤਾਂ ਇੱਕ ਅੱਧੀ। ਲੋ ਜੀ, ਪੈਂਟ ਦੀ ਕੁਆਲਿਟੀ ਦੇਖੋ
ਹਲੋ ਵੀਰੇ, ਲੋ ਜੀ।
ਯਾਰ, ਆਹ ਦੇਖੋ, ਆਹ ਸਟ੍ਰੇਟ ਆ ਨਾ ਇਹ। ਦੇਖੋ ਪੈਂਟ, ਇਹ ਚ ਕਲਰ ਮਿਲ ਜਾਣਗੇ ਹੋਰ ਹੈ।
ਹਾਂਜੀ ਵੀਰੇ, ਕਲਰ ਬਹੁਤ ਮਿਲ ਜਾਣਗੇ।
ਇਹ ਡੀਜ਼ਲ ਦੀ ਹੈ। ਇਹ ਕਿੰਨੇ ਕੁ ਦੀ ਹੈ ਇਹ?
ਇਹ ਵੀਰੇ ਹੋਊਗੀ 550 ਰੁਪਏ ਦੀ ਵੀਰੇ, ਸਿਰਫ 550 ਦੀ।
ਅੱਛਾ, ਇਹ 550 ਦੀ ਹੈ।
ਹਾਂਜੀ ਵੀਰੇ,
ਇਹ 550 ਦੀ ਉਹ ਸਾਰੀਆਂ ਜਿੰਨੀਆਂ ਵੀ ਪਈਆਂ ਨੇ, ਕਿ ਵੱਧ ਰੇਟ ਵੀ ਹੈਗਾ?
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ ਸਾਰੀਆਂ ਵੱਧ ਵੀ ਪਈਆਂ ਨੇ, 800-900 ਤੱਕ ਪਈਆਂ ਨੇ ਬਹੁਤ।
ਯਾਰ ਪੈਂਟ 1500 ਤੋਂ ਘੱਟ ਕੋਈ ਨਹੀਂ ਦਿੰਦਾ ਹੈਗਾ ਮਾਰਕੀਟ 'ਚ, ਤੂੰ ਬਹੁਤ ਘੱਟ ਰੇਟ।
ਨਾਲੇ ਫੁੱਲ ਗਰੰਟਡ ਹੋਣਗੀਆਂ ਸਾਰੀਆਂ।
ਅੱਛਾ, ਫੁੱਲ ਗਾਰੰਟੀ, ਰੰਗ ਤਾਂ ਨਹੀਂ ਉਤਰ ਜੂਗਾ ਕਿਤੇ?
ਹਾਂਜੀ ਵੀਰੇ, ਨਹੀਂ ਵੀਰੇ, ਕੁਛ ਵੀ ਨਹੀਂ, ਨਹੀਂ ਨਹੀਂ ਵੀਰੇ, ਨਹੀਂ।
ਅਗਲਾ ਕਈ ਵਾਰੀ ਇਹ ਸੋਚਦਾ ਹੈ ਵੀ ਇੰਨਾ ਘੱਟ ਪ੍ਰਾਈਜ਼ ਆ ਹਨਾ, ਵੀ ਰੰਗ ਉਤਰ ਜੂਗਾ, ਇਹ ਹੋ ਜੂਗਾ, ਇਹ ਤਾਂ ਨਹੀਂ ਹੁੰਦਾ ਹੈਗਾ?
ਫਸਟ ਵਾਸ਼ ਦੀ ਗਰੰਟੀ ਹੋਊਗੀ। ਨਹੀਂ ਨਹੀਂ ਵੀਰੇ, ਫਸਟ ਵਾਸ਼ ਦੀ ਗਰੰਟੀ ਹੋਊਗੀ, ਜੇ ਕੁਛ ਹੋਇਆ ਤਾਂ ਆਪਣੀ ਵਾਪਸੀ ਹੋਊਗੀ ਜੀ।
ਅੱਛਾ ਠੀਕ ਆ। ਕਿੰਨੇ ਦੀ? 550 ਦੀ?
550 ਦੀ ਵੀਰੇ ਸਿਰਫ,
550 ਦੀ ਬਸ। ਤੂੰ ਤਾਂ ਯਾਰ ਸੇਲ ਨਾਲੋਂ ਵੀ ਘੱਟ ਲਾਇਆ ਪਿਆ ਕੰਮ, ਫੁੱਲ ਵਧੀਆ ਯਾਰ।
ਨਾਲੇ ਫੁੱਲ ਹੈਵੀ ਕੱਪੜਾ ਹੋਊਗਾ।
1500 ਤੋਂ ਘੱਟ ਤਾਂ ਵੈਸੇ ਹੀ ਨਹੀਂ ਕੋਈ ਦਿੰਦਾ, 1000 ਤਾਂ ਮੰਨ ਕੇ ਚੱਲ। 550 ਦੀਆਂ ਜੀਨ ਦੀਆਂ ਪੈਂਟਾਂ ਜਿਹੜੀ ਮਰਜ਼ੀ ਲੈ ਲਓ। ਆਹ ਦੇਖੋ, ਇੱਕ ਤੋਂ ਇੱਕ ਪਈਆਂ ਨੇ ਉਰੇ। ਵੀਰ ਨੇ ਸੇਲ ਏ ਲਾਈ ਹੋਈ ਆ, ਸੇਲ। ਟੀ ਸ਼ਰਟਾਂ ਹੈਗੀਆਂ ਨੇ 350 ਦੀਆਂ, 400 ਦੀਆਂ, 350 ਦੀਆਂ ਟੀ ਸ਼ਰਟਾਂ ਦੇਖੋ, ਇੱਕ ਤੋਂ ਇੱਕ, ਜਿਹੜੀ ਮਰਜ਼ੀ ਲੈ ਲਓ, ਜਿਹੋ ਜਿਹੀ ਤੁਹਾਨੂੰ ਚਾਹੀਦੀ ਆ ਉਹੋ ਜਿਹੀ ਮਿਲੂਗੀ।
350 ਵੀਰੇ, 350। ਸਾਰੀਆਂ ਵਧੀਆ ਹੋਣਗੀਆਂ।
ਆਹ ਦਿਖਾਇਓ ਤਾਂ ਇੱਕ ਆਹ।
ਆ ਲਓ ਵੀਰੇ ਬੋਤਲ,
ਆਹ ਦੇਖੋ ਕਬੂਤਰ ਵਾਲੀ, ਇਹ ਮੈਂ ਖੁਦ ਪੁੱਛ ਕੇ ਆਇਆ ਕਬੂਤਰ ਵਾਲੀ, ਉਹ ਸੀਗੀ ਯੈਲੋ ਕਲਰ ਦੀ।
ਆ ਲਓ।
ਵੀਰ ਆਪਾਂ ਨੂੰ 350 ਰੁਪਏ ਦੀ ਦਊ, ਜਦੋਂ ਮਰਜ਼ੀ ਆ ਕੇ ਲੈ ਜਾਓ, ਇਹੀ ਪ੍ਰਾਈਜ਼ ਮਿਲੂਗਾ ਤੁਹਾਨੂੰ, ਵੱਧ ਨਹੀਂ ਮਿਲੂਗਾ। ਜੇ ਤੁਸੀਂ 15 ਦਿਨ ਬਾਅਦ ਵੀ ਦੇਖ ਕੇ ਆਓਗੇ, ਮਹੀਨੇ ਬਾਅਦ ਵੀ ਦੇਖ ਕੇ ਆਓਗੇ, ਤਾਂ ਤੁਹਾਨੂੰ 350 ਰੁਪਏ ਦੀ ਉਹ ਲਾਊਗਾ ਵੀਰ। ਅੱਛਾ, ਹੋਰ ਕੀ ਹੁੰਦਾ? ਲੋਰਾਂ ਦਿਖਾ ਦਿਓ ਤਾਂ ਲੋਰਾਂ।
ਲੋਅਰਸ ਮਿਲ ਜਾਣਗੇ। ਹਾਂਜੀ ਵੀਰੇ, ਲੋਅਰ
ਤੇ ਐਂ ਕਰੋ, ਉਹ ਤੋਂ ਪਹਿਲਾਂ ਸ਼ਰਟਾਂ ਦਿਖਾਓ ਆਪਾਂ ਨੂੰ, ਦੋ ਤਿੰਨ ਵਧੀਆ ਜਿਹੀਆਂ ਕੱਢ ਕੇ ਦਿਖਾਓ ਤੇ ਪ੍ਰਾਈਜ਼ ਦੱਸੋ ਮੈਨੂੰ ਕੀ ਆ।
ਆ ਲਓ, ਆ ਲਓ ਵੀਰੇ,
ਆਹ ਦੇਖੋ ਸ਼ਰਟਾਂ ਕਿੰਨੀਆਂ ਘੈਂਟ ਨੇ, ਡਬਲ ਪਾਕਟ ਵਾਲੀਆਂ, ਸਰਦਾਰ ਬੰਦੇ ਲਈ ਵੀ ਵਧੀਆ ਨੇ, ਕਲਰ ਵੀ ਬਹੁਤ ਪਿਆਰਾ ਏ।
ਸ਼ਰਟ ਡਬਲ ਪਾਕਟ ਵਾਲੀਆਂ ਨਾਲ ਜੀ। ਆ ਲਓ ਕਲਰ
ਇੱਕ ਤੋਂ ਇੱਕ ਟੀ ਸ਼ਰਟਾਂ ਨੇ ਵੀਰ ਕੋਲ। ਇਹਦਾ ਰੇਟ ਕੀ ਹੈ ਇਹਦਾ ਵੀਰੇ?
ਸਿਰਫ 350 ਰੁਪਏ ਵੀਰੇ, ਇਹ ਸੇਮ।
ਇਹਦਾ ਵੀ ਸੇਮ ਪ੍ਰਾਈਜ਼ ਆ ਯਾਰ, 800 ਤੋਂ ਥੱਲੇ ਤਾਂ ਇਹ ਵੀ ਨਹੀਂ ਕੋਈ ਦਿੰਦਾ।
ਹਾਂਜੀ ਵੀਰੇ, 350।
ਇਹ ਵੀ 350 ਰੁਪਏ ਦੀ ਆ। ਟੀ ਸ਼ਰਟਾਂ ਵੀ 350 ਰੁਪਏ ਦੀਆਂ, ਸ਼ਰਟਾਂ ਵੀ 350 ਦੀਆਂ। ਆਹ ਦੇਖੋ, ਇੱਕ ਤੋਂ ਇੱਕ ਸ਼ਰਟ ਪਈ ਆ ਵੀਰ ਕੋਲ, ਇੱਕ ਤੋਂ ਇੱਕ। ਜਿਵੇਂ ਆਪਾਂ ਆਹ ਬਾਹਰ ਟੰਗੀਆਂ ਹੋਈਆਂ, ਆਹ ਫੁੱਲ ਬਾਜੂ ਵਾਲੀਆਂ, ਇਹ ਕੀ ਪ੍ਰਾਈਜ਼ ਹੈ ਇਹਦਾ?
ਇਹ 300 ਰੁਪਏ ਦੀ ਹੈ ਵੀਰੇ, ਫੁੱਲ ਸਲੀਵ ਵਾਈਟ ਕਾਲਰ ਵਾਲੀ।
ਇਹ 300 ਰੁਪਏ ਦੀ ਆ ਇਹ ਫੁੱਲ ਬਾਜੂ ਵਾਲੀ।
ਹਾਂਜੀ ਵੀਰੇ,
ਜਿਵੇਂ ਆਹ ਪਈ ਆ ਇੱਕ ਹਾਫ ਵਾਲੀ ਬਟਨਾਂ ਵਾਲੀ।
ਜਿਹੜੀ ਹਾਫ ਹੋਊਗੀ ਵੀਰੇ ਉਹ 450 ਰੁਪਏ ਦੀ ਹੋਊਗੀ ਉਹ।
ਅੱਛਾ, ਇਹ 450 ਰੁਪਏ ਦੀ ਆ।
ਹਾਂਜੀ ਵੀਰੇ,
ਵੀ 350, 400 ਰੁਪਿਆ, 800, 900 ਚ ਬੰਦੇ ਦਾ ਇੱਕ ਉਹ ਪੂਰਾ ਹੋ ਜੂ ਸੈੱਟ ਹਨਾ, ਸੂਟ ਹੋ ਜੂਗਾ।
ਸਾਡੇ ਪੂਰਾ ਸੂਟ। ਹਾਂਜੀ ਵੀਰੇ, ਪੂਰਾ ਸੂਟ। ਹਾਂਜੀ ਵੀਰੇ,
ਨਹੀਂ ਬਾਹਰ ਤਾਂ ਘੱਟੋ ਘੱਟ 2000 ਤਾਂ ਆਰਾਮ ਨਾਲ ਲੱਗਣਾ ਹੀ ਆ, ਘੱਟ ਤੋਂ ਘੱਟ। ਜੇ ਆਪਾਂ ਬਾਹਰ ਕਿਸੇ ਤੋਂ ਲਵਾਂਗੇ 2000 ਤਾਂ ਲੱਗੂਗਾ ਹੀ ਹਨਾ।
ਆਰਾਮ ਨਾਲ ਵੀਰੇ। ਹਾਂਜੀ ਵੀਰੇ,
700-800 ਦੀ ਅਗਲਾ ਸ਼ਰਟ ਦਊਗਾ ਜਾਂ ਪੈਂਟ ਦਊਗਾ, ਠੀਕ ਆ, ਉਹ ਓਨੇ ਦੀ ਉਹ ਦਊਗਾ, 2000 ਤਾਂ ਮੰਨ ਕੇ ਚੱਲੋ।
ਹਾਂਜੀ ਵੀਰੇ,
ਲੋਰਾਂ ਦਿਖਾਇਓ ਤਾਂ ਦੋ ਚਾਰ।
ਲੋਅਰ ਦਿਖਾ ਦਿੰਦਾ ਜੀ।
ਆਹ ਦੇਖੋ ਵੀਰ ਆਪਾਂ ਨੂੰ ਹੁਣ ਲੋਰਾਂ ਦਿਖਾਊਗਾ। ਪਏ ਨੇ ਆਹ ਦੇਖੋ ਸ਼ਾਰਟਸ। ਇਹ ਕਿੰਨੇ ਕੁ ਦੇ ਨੇ? 300?
ਨਹੀਂ ਵੀਰੇ, 200 ਰੁਪਏ ਦਾ ਜੀ ਸ਼ਾਰਟਸ।
ਇਹ 200 ਦਾ, ਸਿਰਫ 200 ਦਾ। ਆਪਣੇ ਵੀਰ ਜਿਵੇਂ ਖੇਡਾਂ ਵਾਲੇ ਨੇ ਉਹ ਪਾ ਕੇ ਰੱਖਦੇ ਨੇ। ਆਹ 200 ਰੁਪਏ ਦਾ, ਜਦ ਮਰਜ਼ੀ ਆ ਕੇ ਲੈ ਜਾਓ। ਆਹ ਦੇਖੋ ਲੋਅਰ ਕਿੰਨੀ ਸੋਹਣੀ ਆ,
ਆ ਲਓ ਵੀਰੇ ਲੋਅਰ ਵੀਰੇ, ਟੈਰੀ ਫੁੱਲ ਸਟੇਟ ਹੋਣਗੇ ਨਾਲੇ।
ਕੁਆਲਿਟੀ ਦੇਖੋ, ਨਾਲੇ ਫੁੱਲ ਸਟੇਟ ਆ। ਬਹੁਤ ਵਧੀਆ ਵੀਰੇ ਯਾਰ ਇਹ ਵੀ। ਇਹਦਾ ਕੀ ਪ੍ਰਾਈਜ਼ ਹੈ?
ਇਹ 450 ਰੁਪਏ ਲੋਅਰ ਵੀਰੇ, ਟੈਰੀ ਕੱਪੜੇ ਦੀ।
ਇਹ 450 ਰੁਪਏ ਦੀ, ਜਿਹੜੀ ਬਾਹਰ 800-900 ਰੁਪਏ ਦੀ ਚੀਜ਼ ਮਿਲਦੀ ਆ, ਉਰੇ ਤੁਹਾਨੂੰ 450, 500 ਤੋਂ ਥੱਲੇ ਥੱਲੇ ਹਰੇਕ ਚੀਜ਼ ਮਿਲ ਜੂਗੀ। ਹੋਰ ਦਿਖਾਇਓ ਤਾਂ ਲੋਅਰ,
ਇਹ 'ਚ ਕਲਰ ਵੀ ਬਹੁਤ ਮਿਲ ਜਾਣਗੇ।
ਇੱਕ ਦੋ ਐਡੀਡਾਸ ਦੀਆਂ ਵੀ ਦਿਖਾਇਓ, ਜਿਹੜੀ ਜਿਹੜੀ ਹੈਗੀ ਆ ਦਿਖਾਇਓ। ਆਹ ਦੇਖੋ ਜੋਰਡਨ ਦੀ ਵੀ ਪਈ ਆ। ਜਿਹੋ ਜਿਹੀ ਕੁਆਲਿਟੀ ਤੁਹਾਨੂੰ ਚਾਹੀਦੀ ਆ ਉਹੋ ਜਿਹੀ ਮਿਲੂਗੀ ਤੁਹਾਨੂੰ ਉਰੋਂ।
ਆ ਡਬਲ ਪਾਕਟ ਆ, ਕਲਰਫੁੱਲ ਵੀ ਮਿਲ ਜਾਣਗੇ।
ਜੇ ਇੱਕ ਵਾਰੀ ਤੁਸੀਂ ਆ ਗਏ ਉਰੇ ਮੁੜ ਕੇ ਜਾਂਦੇ ਨਹੀਂ, ਇੰਨਾ ਵਾਅਦਾ ਤੁਹਾਡੇ ਨਾਲ। ਇਹ ਵੀ ਸੇਮ ਪ੍ਰਾਈਜ਼ ਆ 450?
ਸੇਮ ਪ੍ਰਾਈਸ ਹੋਊਗਾ ਭਾਜੀ। ਹਾਂ, ਸੇਮ ਪ੍ਰਾਈਸ ਭਾਜੀ।
ਇਹ ਵੀ ਬਹੁਤ ਸੋਹਣੀ ਹੈ ਯਾਰ ਕੁਆਲਿਟੀ।
ਇਹ ਕ੍ਰਸ਼ ਕੱਪੜਾ ਹੀ ਇਹ।
ਠੀਕ ਆ,
ਆ ਲਓ ਇੱਕ ਆਈ ਆ ਜ਼ਿਪ ਵਾਲੀ ਆ ਨੀਚੇ ਤੋਂ।
ਇਹਦਾ ਵੀ ਸੇਮ ਪ੍ਰਾਈਜ਼ ਹੈ।
ਹਾਂਜੀ ਭਾਜੀ, ਸੇਮ ਹੋਊਗਾ ਜੀ।
ਠੀਕ ਆ, ਜੋਰਡਨ ਦੀ ਹੈ ਨਾ। ਐਡੀਡਾਸ ਦੀ ਵੀ ਦਿਖਾ ਦਿਓ ਇੱਕ ਦੋ। ਆਹ ਦੇਖੋ ਹੁਣ ਐਡੀਡਾਸ ਦੀ ਦਿਖਾਉਣ ਲੱਗਿਆ ਵੀਰ।
ਆ ਲਓ ਜੀ, ਇਹ ਕਾਟਨ ਸਟਫ ਆ ਜੀ ਇਹ।
ਹਾਂ, ਇਹ ਕਾਟਨ ਦੀ ਆ ਨਾ, ਗਰਮੀ ਨਹੀਂ ਆਊਗੀ ਇਹਦੇ 'ਚ।
ਇਹ 'ਚ ਹਾਂਜੀ ਵੀਰੇ, ਹਾਂਜੀ, ਇਹ 'ਚ ਚਾਰ ਕਲਰ ਮਿਲ ਜਾਣਗੇ।
ਇਹ 'ਚ ਚਾਰ ਕਲਰ ਮਿਲ ਜਾਣਗੇ। ਇਹ ਵੀ ਸੇਮ ਪ੍ਰਾਈਜ਼ ਹੈ?
ਇਹ 400 ਰੁਪਏ ਦੀ ਹੈ ਜੀ, ਕਾਟਨ ਦੀ ਵੀਰੇ।
ਅੱਛਾ, ਇਹ 400 ਰੁਪਏ ਦੀ ਹੈ। ਅੱਛਾ, ਜਿਵੇਂ ਫੋਰਮਲ ਪੈਂਟਾਂ ਉਹ ਹੈਗੀਆਂ ਆਪਣੇ ਕੋਲ, ਉਹ ਵੀ ਦਿਖਾਇਓ ਮਾੜੀ ਜਿਹੀ, ਦੋ ਇੱਕ ਦੋ।
ਹਾਂਜੀ ਭਾਜੀ, ਫਾਰਮਲ ਪੈਂਟ ਮਿਲ ਜੂ। ਫਾਰਮਲ ਪੈਂਟ ਵੀਰੇ ਆਪਣੇ ਕੋਲ ਜ਼ਾਰਾ ਤੇ ਐਰੋ ਦੀ ਆਉਂਦੀ ਆ। ਆ ਲਓ
ਅੱਛਾ, 11 ਦੀ ਹੈ।
ਸਾਰਾ
ਹਾਂ ਯਾਰ, ਕੁਆਲਿਟੀ ਵੀ ਇੱਕ ਨੰਬਰ ਆ ਵੀਰੇ।
ਫੁੱਲ ਸਟ੍ਰੈਚੇਬਲ ਹੋਣਗੀਆਂ ਔਰ ਕੁਆਲਿਟੀ ਵੀ ਓਕੇ।
ਅੱਛਾ, ਫੁੱਲ ਸਟ੍ਰੈਚੇਬਲ ਹੈ।
ਹਾਂਜੀ ਵੀਰੇ, ਇਹ 'ਚ ਕਲਰ ਤਾਂ ਆਪਾਂ ਨੂੰ 8 ਕਲਰ ਮਿਲ ਜਾਣਗੇ ਇਹ 'ਚ।
ਠੀਕ ਹੈ, 8 ਕਲਰ ਮਿਲ ਜਾਣਗੇ।
ਹਾਂਜੀ ਵੀਰੇ,
ਹੋਰ ਦਿਖਾਇਓ ਇੱਕ ਅੱਧਾ ਕਲਰ। ਅੱਛਾ, ਇੱਕ ਇਹ ਕਲਰ ਹੈ, ਇਹ ਵੀ 11 ਦੀ ਹੈ। ਸਾਰੀਆਂ 11 ਦੀਆਂ ਹੀ ਨੇ ਆਪਣੇ ਕੋਲ।
ਸਾਰੀਆਂ ਜ਼ਾਰਾ ਦੀ। ਹਾਂਜੀ ਵੀਰੇ, ਹਾਂਜੀ ਵੀਰੇ।
ਠੀਕ ਆ, ਇਹ ਹੋਊਗੀ 800 ਰੁਪਏ ਦੀ ਹੈ ਨਾ?
ਨਹੀਂ ਭਾਜੀ, 450 ਰੁਪਏ ਦੀ ਹੈ ਜੀ।
ਬਸ 450 ਦੀ ਯਾਰ।
ਹਾਂਜੀ ਭਾਜੀ, ਹਾਂਜੀ।
ਯਾਰ 800-800 ਤਾਂ ਘੱਟੋ ਘੱਟ ਮਿਲਦੀ ਹੋਏ ਯਾਰ।
ਆ ਲਓ, ਇਹ 'ਚ ਬਹੁਤ 8 ਕਲਰ ਮਿਲ ਜਾਣਗੇ ਜੀ।
ਅੱਛਾ, 8 ਕਲਰ ਪਏ ਨੇ। ਇਹ ਹੋਰ ਕੰਪਨੀ ਦੀ ਆ ਹਨਾ?
ਇਹ ਐਰੋ ਦੀ ਆ ਗਈ ਭਾਜੀ, ਇਹ ਐਰੋ ਦੀ, ਜ਼ਾਰਾ ਤੇ ਐਰੋ ਆਉਂਦੀ ਹੈ ਆਪਣੇ ਕੋਲ।
ਅੱਛਾ, ਠੀਕ ਆ, 450 ਦੀ ਇਹ ਵੀ।
450। ਹਾਂਜੀ ਭਾਜੀ,
ਯਾਰ 450 ਤੋਂ ਤੂੰ ਵੱਧਦਾ ਹੀ ਨਹੀਂ ਹੈਗਾ।
450।
ਹਰੇਕ ਚੀਜ਼ 450 ਦੀ, ਹਰੇਕ ਚੀਜ਼ 450 ਦੀ, ਜੋ ਮਰਜ਼ੀ ਆ ਕੇ ਲੈ ਲਓ। ਪੈਂਟ ਸ਼ਰਟ, ਜੀਨ ਦੀ ਪੈਂਟ, ਫਾਰਮਲ ਪੈਂਟ 450 ਰੁਪਏ ਦੀ। ਜੀਨ ਦੀ ਪੈਂਟ 550 ਦੀ ਹੈ ਘੱਟੋ ਘੱਟ, ਵੀ ਤੁਹਾਨੂੰ ਵਧੀਆ ਕੁਆਲਿਟੀ 'ਚ ਮਿਲੂਗੀ। ਨਾਲੇ ਐਦਾਂ ਨਹੀਂ ਹੈਗਾ ਵੀ ਜੇ ਪਾ ਲਈ ਇੱਕ ਵਾਰੀ ਧੋ ਲਈ ਰੰਗ ਉਤਰ ਜਾਊਗਾ।
ਇੱਕ ਆ ਸ਼ੂਟ ਆਰਟੀਕਲ ਮਿਲ ਜਾਣਗੇ, ਮਤਲਬ ਇਹ ਸ਼ੂਟ, ਹਾਂ ਇਹ ਹਾਫ ਸਲੀਵ ਆ।
ਇਹ ਕੀ ਚੀਜ਼ ਆ ਮੈਨੂੰ ਨਹੀਂ ਪਤਾ ਵੀਰੇ ਇਹਦੇ ਬਾਰੇ। ਅੱਛਾ, ਇਹ ਹਾਫ ਸਲੀਵ ਸ਼ਰਟ ਆ।
ਕੋਈ ਸ਼ੂਟ ਆਰਟੀਕਲ ਹੁੰਦੇ ਆ, ਉਹ ਵੀ ਆਪਣੇ ਕੋਲ ਕਾਫੀ ਵੈਰਾਈਟੀ ਮਿਲ ਜਾਂਦੀ ਹੈ ਸ਼ੂਟ ਆਰਟੀਕਲ।
ਅੱਛਾ, ਇਹ ਕਿੰਨੇ ਕੁ ਦੀ ਹੈ ਇਹ?
ਇਹ ਵੀ 450 ਰੁਪਏ ਦੀ ਆ ਜੀ ਇਹ।
ਇਹ ਵੀ 450 ਦੀ ਲਓ, 11 ਦੀ ਹੈ ਇਹ ਵੀ।
ਔਰ ਜ਼ਾਰਾ ਦੀ ਆ।
450, 450 ਐਂ ਲਿਖ ਕੇ ਸੇਲ ਲਾ ਦੇਣੀ ਆਪਾਂ।
ਸ਼ੂਟ ਆਰਟੀਕਲ ਹੋਣਗੇ ਜਿਵੇਂ
ਇਹ ਵੀ ਬਹੁਤ ਸੋਹਣੀ ਸ਼ਰਟ ਆ ਯਾਰ।
ਇੱਕ ਨੰਬਰ ਆ। ਤੇ ਜਿਵੇਂ ਆਹ ਪਈਆਂ ਨੇ ਵਾਈਟ ਸ਼ਰਟਾਂ ਜੀ, ਇਹ ਕੀ ਆ? ਟੀ ਸ਼ਰਟ ਇਹ ਵੀ ਦਿਖਾਓ ਤਾਂ ਇੱਕ ਅੱਧੀ।
ਇਹ ਵੀ ਟੀ ਸ਼ਰਟ ਆਈ।
ਇਹਦੀ ਕੀ ਕੁਆਲਿਟੀ ਹੈ?
ਹਲੋ, ਫੁੱਲ ਸਾਈਜ਼ ਮਿਲ 4445 ਤੱਕ।
ਇਹ ਵੀ ਬਹੁਤ ਸੋਹਣੀ ਆ। ਅੱਛਾ, ਫੁੱਲ ਸਾਈਜ਼ ਆ ਇਹ।
ਹਾਂਜੀ ਭਾਜੀ, 4445 ਤੱਕ ਮਿਲ ਜਾਣ।
ਠੀਕ ਹੈ। ਇਹਦਾ ਕੀ ਪ੍ਰਾਈਸ ਆ ਫਿਰ, ਜਿਵੇਂ ਹੁਣ ਜਿਵੇਂ ਵੱਡੀ ਹੋ ਗਈ ਇਹ?
ਇਹ ਵੀ ਸੇਮ ਹੈ, 350 ਰੁਪਏ ਸਿਰਫ।
ਅੱਛਾ, ਇਹ ਸਿਰਫ 350 ਰੁਪਏ ਦੀ।
ਹਾਂਜੀ ਭਾਜੀ।
ਠੀਕ ਹੈ, ਐ ਨਹੀਂ ਵੀ ਜੇ ਵੱਡੀ ਆ ਉਹਦਾ ਰੇਟ ਵੱਡਾ ਹੋਊਗਾ।
ਨਹੀਂ ਨਹੀਂ, ਸੇਮ ਹੋਊਗਾ ਜੀ, ਸੇਮ।
550 ਤੋਂ ਥੱਲੇ ਥੱਲੇ ਜੋ ਮਰਜ਼ੀ ਲੈ ਜਾਓ ਆ ਕੇ, ਹਨਾ।
ਹਾਂਜੀ ਭਾਜੀ, ਹਾਂਜੀ ਭਾਜੀ,
ਨਹੀਂ ਬੰਦਾ ਘਰੋਂ ਤੁਰਦਾ ਹੈ ਘੱਟੋ ਘੱਟ 1000 ਰੁਪਇਆ ਪਾ ਕੇ ਤੁਰਦਾ ਵੀ ਇੰਨੇ ਦੀ ਤਾਂ ਸ਼ਰਟ ਜਾਂ ਟੀ ਸ਼ਰਟ ਤਾਂ ਆਊਗਾ। ਵੀਰ ਕੋਲ 450 ਰੁਪਏ ਤੋਂ 350 ਤੋਂ ਸ਼ੁਰੂ ਹੋ ਜਾਂਦਾ। ਇਹ ਸ਼ਰਟਾਂ ਕਿੰਨੇ ਦੀਆਂ? 350 ਦੀਆਂ।
350 ਰੁਪਏ। ਹਾਂਜੀ ਭਾਜੀ,
350 ਰੁਪਏ ਦੀਆਂ ਸ਼ਰਟਾਂ ਹੀ ਸ਼ਰਟਾਂ ਨੇ। ਆ ਦੇਖ ਲਓ, ਇੱਕ ਇੱਕ ਤੋਂ ਇੱਕ ਪਈਆਂ ਨੇ ਸਾਰੀਆਂ। ਤੇ ਜਿਵੇਂ ਫਾਰਮਲ ਸ਼ਰਟ ਲੈ ਲੈਂਦਾ ਬੰਦਾ, ਵਾਈਟ ਹੋਵੇ, ਹੋਰ ਕਲਰ ਮਿਲ ਜਾਣ, ਉਹ ਮਿਲ ਜਾਣਗੇ?
ਹਾਂਜੀ ਭਾਜੀ,
ਜਿਵੇਂ ਕੋਟ ਪੈਂਟ ਨਾਲ ਪਾਉਣ ਨੂੰ ਲੈ ਲੈਂਦਾ ਬੰਦਾ।
ਹਾਂਜੀ ਭਾਜੀ, ਮਿਲ ਜਾਣਗੇ। ਹਲੋ,
ਅੱਛਾ, ਇਹ ਵੀ ਮਿਲ ਜੂਗੀ।
ਆ ਫਾਰਮਲ ਨਹੀਂ, ਇਹ ਬਰਬਰੀ ਸਟਾਈਲ ਹੈ ਇਹ ਬਰਬਰੀ ਦਾ।
ਠੀਕ ਆ। ਹੋਰ ਦਿਖਾਇਓ, ਕੋਈ ਹੋਰ ਹੈਗੀ ਹੈ? ਹਾਂ, ਬਹੁਤ ਵਧੀਆ ਯਾਰ,
ਹਲੋ, ਪੈਕਿੰਗ ਵਾਲੀ ਮਿਲ ਜਾਣਗੇ ਸਾਰੀ।
ਪੈਕਿੰਗ ਵਾਲੀਆਂ। ਠੀਕ ਹੈ। ਇਹ ਤਾਂ ਹੋਊ ਘੱਟੋ ਘੱਟ 550 ਤੋਂ ਉੱਪਰ।
ਨਹੀਂ ਭਾਜੀ, 400 ਰੁਪਏ ਦੀ।
400 ਰੁਪਏ ਦੀ। ਯਾਰ ਬਹੁਤ ਘੱਟ ਰੇਟ ਆ ਯਾਰ ਵੀਰੇ।
ਹਾਂਜੀ ਭਾਜੀ,
ਹੁਣ ਜਿਹੜਾ ਵੀਡੀਓ ਦੇਖ ਕੇ ਆਊਗਾ ਉਹਦਾ ਮਾਨ ਤਾਨ ਹੋਊ ਮਾੜਾ ਮੋਟਾ?
ਹਾਂਜੀ ਵੀਰੇ, ਹਾਂਜੀ ਪੱਕਾ ਕਰਾਂਗੇ,
ਵੀਡੀਓ ਦੇਖ ਕੇ, ਸ਼ੇਅਰ ਕਰਕੇ, ਕਮੈਂਟ ਕਰਕੇ ਆਊ, ਉਹਨੂੰ ਮਾੜਾ ਮੋਟਾ ਮਾਨ ਤਾਨ ਤਾਂ ਕਰੋਗੇ?
100% ਕਰ। ਹਾਂਜੀ ਭਾਜੀ ਕਰ।
ਠੀਕ ਹੈ, ਠੀਕ ਹੈ ਵੀਰੇ। ਤਾਂ ਤੁਹਾਨੂੰ ਮੈਂ ਹੋਰ ਆਰਟੀਕਲ ਦਿਖਾਏ ਨਹੀਂ ਹੈਗੇ, ਬਹੁਤ ਪਏ ਨੇ। ਮੈਂ ਕਿਹਾ ਕਾਹਨੂੰ ਸਾਰੇ ਖੰਡਾਉਣੇ ਨੇ, ਤੁਸੀਂ ਆਪ ਖੁਦ ਆ ਕੇ ਉਰੇ ਦੇਖਿਓ ਵੀ ਇੱਕ ਤੋਂ ਇੱਕ ਟੀ-ਸ਼ਰਟਾਂ ਪਈਆਂ ਨੇ। ਇੰਨੇ 'ਚ ਤਾਂ ਕੁਛ ਨਹੀਂ ਆਉਂਦਾ ਹੈਗਾ, ਇਹ ਤੋਂ ਘੱਟ ਰੇਟ ਤੁਹਾਨੂੰ ਕਿਤੇ ਨਹੀਂ ਮਿਲਣਾ। ਸਭ ਤੋਂ ਘੱਟ ਰੇਟ ਆ ਮਾਰਕੀਟ 'ਚ। ਵੀਰ ਕੋਲ ਕੋਟ ਵੀ ਰੱਖੇ ਹੋਏ ਨੇ ਠੰਡ ਵਾਲੇ, ਜਿਵੇਂ ਆਪਣੇ ਵੀਰ ਬਾਹਰ ਗਏ ਹੋਏ ਨੇ, ਉਹਨਾਂ ਦੇ ਘਰ ਦੇ ਲੈਣ ਆ ਜਾਂਦੇ ਨੇ ਬਾਹਰ ਭੇਜਣ ਲਈ, ਵੀ ਬਾਹਰ ਭੇਜਣਾ ਵੀ ਤੇਰੇ ਕੋਲ ਕੋਟ ਮਿਲ ਜੂਗਾ। ਵੀਰੇ ਦਿਖਾਇਓ ਇੱਕ ਅੱਧਾ ਕੋਟ ਆਪਾਂ ਦਿਖਾ ਦਈਏ।
ਹਾਂਜੀ ਵੀਰੇ,
ਉਹਦਾ ਵੀ ਰੇਟ ਮੈਂ ਕਹਿੰਦਾ ਵੀ ਘੱਟੇ ਹੋਊਗਾ ਯਾਰ।
ਹਾਂਜੀ ਵੀਰੇ, ਹਾਂਜੀ। ਹਲੋ ਭਾਜੀ, ਹਲੋ, ਸ਼ਾਈਨਿੰਗ ਜੈਕਟ ਆਈ,
ਬਹੁਤ ਸੋਹਣਾ ਯਾਰ ਇਹ। ਹਾਂ, ਇੱਕ ਨੰਬਰ ਆ ਯਾਰ ਇਹ ਤਾਂ, ਇੱਕ ਨੰਬਰ। ਬਾਹਰ ਤਾਂ ਇਹ ਵੀਰੇ 4-5 ਹਜ਼ਾਰ ਦਾ ਇਹ।
ਨਾਲੇ ਫੁੱਲ ਗਰਮ ਹੋਊਗੀ ਜੀ,
ਫੁੱਲ ਗਰਮ ਆ ਯਾਰ ਬਈ, ਸਹੀ ਗੱਲ ਆ ਵੀਰੇ ਯਾਰ, ਫੁੱਲ ਘੈਂਟ ਐਂਡ। ਇਹਦਾ ਮੇਰਾ ਦਿਲ ਆ ਗਿਆ ਯਾਰ ਇਹ ਤੇ।
ਫੁੱਲ ਗਰਮ ਹੋਊਗਾ ਜੀ ਨਾਲੇ।
ਫੁੱਲ ਗਰਮ ਹੈ, ਤਾਂ ਬਰਫ਼ 'ਚ ਪਾਉਣ ਵਾਲਾ ਨਾ ਪੂਰਾ।
ਹਾਂਜੀ ਵੀਰੇ, ਹਾਂਜੀ, ਫੁੱਲ ਗਰਮ ਹੋਊਗੀ।
ਮਾੜਾ ਜਿਹਾ ਦਿਖਾਇਓ ਤੈਨੂੰ ਚੱਕ ਕੇ। ਇੱਕ ਨੰਬਰ ਆ ਵੀਰੇ, ਇੱਕ ਨੰਬਰ, ਇੱਕ ਨੰਬਰ।
ਹਲੋ ਭਾਜੀ,
ਕੀ ਪ੍ਰਾਈਸ ਹੈ ਇਹਦਾ?
ਇਹ 800 ਰੁਪਏ ਦਾ ਸਿਰਫ ਭਾਜੀ, ਇਹ 800 ਰੁਪਏ ਦਾ ਭਾਜੀ।
ਕਿੰਨੇ ਦਾ? 800 ਦਾ ਬਸ ਇਹ।
ਹਾਂਜੀ ਭਾਜੀ।
ਯਾਰ ਦੇਖ ਲੈ, ਗਲਤ ਤਾਂ ਨਹੀਂ ਬੋਲਤਾ ਰੇਟ?
ਨਹੀਂ ਨਹੀਂ ਭਾਜੀ, 800 ਰੁਪਏ ਦਾ ਜੀ,
ਯਾਰ ਬਹੁਤ ਘੱਟ ਰੇਟ ਆ ਯਾਰ ਇਹਦਾ, ਘੱਟੋ ਘੱਟ 1500 ਦਾ ਤਾਂ ਮਿਲੇ ਘੱਟੋ ਘੱਟ ਯਾਰ।
ਨਾਲੇ ਫੁੱਲ ਗਰਮ ਹੋਊਗਾ ਜੀ।
800 ਰੁਪਏ ਦਾ ਕੋਟ ਆ ਇਹ ਸਿਰਫ?
ਹਾਂਜੀ ਭਾਜੀ, ਸਿਰਫ 800 ਰੁਪਏ ਦਾ।
ਬਹੁਤ ਜਾਇਜ਼ ਰੇਟ ਆ ਫੇਰ ਤਾਂ ਵੀਰੇ, ਸਾਰਿਆਂ ਦਾ ਆਉਣਾ ਉਰੇ ਬਣਦਾ। ਇੱਕ ਤੋਂ ਇੱਕ ਚੀਜ਼ ਪਈ ਆ, ਜਦ ਮਰਜ਼ੀ ਆ ਕੇ ਲੈ ਜਾਓ। ਨਾਲੇ ਨਵੇਂ ਮੁੰਡਿਆਂ ਲਈ ਹਰੇਕ ਚੀਜ਼ ਪਈ ਆ, ਜੇ ਜੀ ਉਹਨਾਂ ਨੂੰ ਪਸੰਦ ਆ, ਕਿਉਂਕਿ ਇਹ ਵੀ ਨਵੀਂ ਉਮਰ ਦਾ ਮੁੰਡਾ, ਇਹਨੇ ਵੀ ਉਹੋ ਜਿਹੀਆਂ ਚੀਜ਼ਾਂ ਲੱਭ ਕੇ ਲਿਆਉਣੀਆਂ ਨੇ ਜਿਹੜੀਆਂ ਵਿਕ ਜਾਣ, ਵੀ ਜਿਹੜੇ ਨਵੇਂ ਮੁੰਡੇ ਪਾਉਣ। ਚਲੋ ਫਿਰ ਹੁਣ ਵੀਰ ਦਾ ਆਪਾਂ ਐਡਰੈਸ ਪੁੱਛਾਂਗੇ, ਛੋਟੇ ਵੀਰ ਦਾ, ਵੀ ਕਿੱਥੇ ਆ ਆਪਣੀ ਸ਼ਾਪ, ਹਨਾ। ਸਾਰੇ ਜਾਣੇ ਵੱਧ ਤੋਂ ਵੱਧ ਆਇਓ, ਵੀਡੀਓ ਦੇਖ ਕੇ ਹਨਾ ਦੱਸਿਓ ਨਾਲੇ ਵੀਰ ਨੂੰ ਆਪਾਂ ਵੀਡੀਓ ਦੇਖ ਕੇ ਆਏ ਆ, ਵੀ ਵੀਰ ਨੂੰ ਹੋਰ ਖੁਸ਼ੀ ਹੋਊਗੀ ਵੀ ਵੀਡੀਓ ਦੇਖ ਕੇ ਆਏ ਨੇ, ਵੀਰ ਹੋਣੀ ਹੋਰ ਮਾਣ ਤਾਣ ਕਰਨਗੇ। ਵੀਰੇ, ਐਡਰੈਸ ਕਿੱਥੇ ਆ ਇਹ ਆਪਣਾ?
ਐਡਰੈਸ ਵੀਰੇ ਆਪਣਾ ਨਾ ਖੰਨੇ ਦੇ ਵਿੱਚ ਨੋਵਲਟੀ ਸਿਨੇਮਾ ਰੋਡ, ਫਸਟ ਗਲੀ ਦੇ ਵਿੱਚ ਵੱਜਦਾ ਜੀ।
ਅੱਛਾ।
ਫਸਟ ਗਲੀ।
ਇਹ ਲਲੇੜੀ ਰੋਡ, ਕਿਹੜਾ ਰੋਡ ਆ ਇਹ?
ਲਲੇੜੀ ਰੋਡ, ਲਲੇੜੀ ਰੋਡ।
ਲਲੇੜੀ road.
Laleri road, novelty cinema road, Jagat ਮਾਰਕੀਟ ਦੇ ਵਿੱਚ।
ਅੱਛਾ, ਠੀਕ ਆ, ਜਗਤ ਮਾਰਕੀਟ 'ਚ ਫਸਟ ਗਲੀ 'ਚ ਆ।
ਜਗਤ ਮਾਰਕੀਟ ਫਸਟ ਗਲੀ ਨੂੰ, ਗਲੀ ਨੰਬਰ ਫਸਟ।
ਠੀਕ ਆ, ਠੀਕ ਆ, ਠੀਕ ਆ। ਕਿ ਆਪਾਂ ਨੂੰ ਤੁਸੀਂ ਸਾਰੇ ਜਾਣੇ ਵੱਧ ਤੋਂ ਵੱਧ ਪਹੁੰਚਿਓ ਉਰੇ ਤੇ ਵੀਡੀਓ ਨੂੰ ਲਾਈਕ ਕਰਿਓ, ਸਪੋਰਟ ਕਰਿਓ। ਆਪਾਂ ਵੱਧ ਤੋਂ ਵੱਧ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ, ਹਨਾ। ਸਬਸਕ੍ਰਾਈਬ ਕਰਿਓ ਚੈਨਲ ਵੱਧ ਤੋਂ ਵੱਧ, ਆਪਾਂ ਨਵੀਆਂ ਨਵੀਆਂ ਹੋਰ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਠੀਕ ਹੈ ਜੀ।